ਸਲੋ ਜੀ, ਆ ਪੂਰੇ ਇੰਡੀਆ ਦਾ ਸਭ ਤੋਂ ਵੱਡਾ ਚੈਲੰਜ ਆ, ਜਿੱਥੇ ਮਰਜ਼ੀ ਚਲ ਜਾਓ, 5 ਮੀਟਰ ਸੂਟ ਕੋਈ 300, ਕੋਈ 400, ਬਾਬੇ ਦੀ ਹੱਟੀ ਨੇ ਕਰਤਾ ਸਿਰਫ 75 ਰੁਪਏ ਦਾ ਸੂਟ।
ਆਹ ਦੇਖੋ ਭਾਜੀ, 75 ਰੁਪਏ ਦੇ ਪ੍ਰਿੰਟ ਦੇਖੋ ਤੁਸੀਂ, ਇੱਕ ਤੋਂ ਇੱਕ ਆ ਰਹੇ ਨੇ, ਜਿੰਨੇ ਮਰਜ਼ੀ ਪੈਕ ਥਾਂ ਲੈ ਲਓ, ਪੂਰੇ ਪੰਜਾਬ ਦੀ ਗਾਰੰਟੀ ਨਾਲ ਦੇ ਰਹੇ ਆ। 75 ਰੁਪਏ ਦਾ ਭਾਜੀ ਸੂਟ।
ਲਓ ਜੀ, ਨਾ ਕਹਿੰਦੇ 200, ਨਾ 500, ਨਾ 600, ਸਿਰਫ 110 ਰੁਪਏ ਦਾ ਸੂਟ ਲੈ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਸ। ਤੁਹਾਡੀ 8-9 ਤਰੀਕ ਤੱਕ ਵੱਡੇ ਫਾਇਦੇ ਕਰ ਦੇਣੇ ਆ।
ਆਹ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਨਾ ਵਿਕਿਆ ਵਾਪਸੀ ਆ 1.5 ਸਾਲ ਦੀ।
1.5 ਸਾਲ ਦਾ ਵਾਪਸੀ ਗਾਰੰਟੀ।
1.5 ਸਾਲ ਤੱਕ ਅਸੀਂ ਵਾਪਸੀ ਦਿੰਨੇ ਆ, ਲੈਨੇ ਆ, ਸਾਰਾ ਕੁਝ ਓਕੇ, ਲਿਖ ਕੇ ਲੈ ਲਓ ਸਟਾਂਪ ਪੇਪਰ ਦਾ। 150 ਰੁਪਏ ਸੂਟ ਕਰਤਾ। ਪ੍ਰਿੰਟਡ ਸਲਵਾਰ, ਪ੍ਰਿੰਟਡ ਦੁਪੱਟਾ। ਆ ਲਓ ਭਾਜੀ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਨਾਲੇ ਕੈਟਲੌਗ 'ਚ ਬੈਗ ਲੈਣ ਦੀ ਲੋੜ ਨਹੀਂ 8 ਸੂਟਾਂ ਦੀ, ਕੱਲਾ ਕੱਲਾ ਪੀਸ ਲੈ ਜਾਓ।
ਹਾਂਜੀ
ਵੱਡਾ ਬੈਨੀਫਿਟ 250 ਰੁਪਏ ਦਾ ਸੂਟ ਭਾਜੀ, ਪੂਰੇ ਪੰਜਾਬ ਦੇ ਰੇਟ ਦਾ ਚੈਲੰਜ। ਰੰਗ ਦੇਖ ਲਓ ਚਾਰ ਤੁਹਾਡੇ ਹੱਥ 'ਚ ਆ ਗਏ, 295 ਰੁਪਏ ਦਾ। ਜਿਹੜਾ ਬਾਜ਼ਾਰ 'ਚ ਤੁਸੀਂ ਸਟੋਲ ਲੈਣ ਜਾਂਦੇ ਹੋ ਨਾ 100 ਰੁਪਏ ਦਾ, ਸੇਲ ਲੱਗੀ ਹੁੰਦੀ, ਕੋਈ ਲੈ ਲਓ 100 ਰੁਪਏ।
ਹਾਂਜੀ,
ਆ ਲਓ ਭਾਜੀ, ਢੇਰਾਂ ਦੇ ਢੇਰ ਲੈ ਲਓ, 50 ਰੁਪਏ ਕਰਤੇ।
ਆ ਵੀ 495 ਦੇ ਗਰਮੀਆਂ ਦੇ ਤੋਹਫੇ, 4 ਦਿਨ ਵੱਡੀ ਸੇਲ, ਸ਼ਨੀਵਾਰ ਐਤਵਾਰ ਲੱਗਣਾ ਬਹੁਤ ਵੱਡਾ ਮੇਲਾ ਬਾਬੇ ਦੀ ਹੱਟੀ ਤੇ। ਆਹ ਦੇਖੋ ਜੀ, ਮੋਰਾਂ ਵਾਲਾ ਸੂਟ ਜਿਹੜਾ 2000 2500 ਦਾ ਵਿਕਦਾ, ਬਾਬੇ ਦੀ ਹੱਟੀ ਨੇ ਕਰਤਾ 595 ਦਾ। ਆਹ ਦੇਖੋ, ਜਿਹੜੇ ਬਾਜ਼ਾਰ 'ਚ 4-4 5-5 ਹਜ਼ਾਰ ਦੇ ਵਿਕਦੇ ਆ, 2-2 3-3 ਹਜ਼ਾਰ ਕਿਰਾਇਆ, ਬਾਬੇ ਦੀ ਹੱਟੀ ਤੋਂ ਸਿਰਫ 1-1000 'ਚ। ਰੈਡੀਮੇਡ ਡਰੈਸਾਂ ਵੀ ਕਰਤੀਆਂ 1-1000 'ਚ। ਬੁਲਬੁਲ ਦੇ ਬੱਚੇ ਕੋਈ 5000 ਨਹੀਂ, ਕੋਈ 6000 ਨਹੀਂ, ਬਾਬੇ ਦੀ ਹੱਟੀ ਦੇ 4 ਦਿਨ ਦੀ ਸੇਲ ਲੈ ਜਾਓ ਸਿਰਫ 1000 ਚ। ਬਾਜ਼ਾਰ 'ਚ 3-3 4-4 ਹਜ਼ਾਰ 'ਚ ਵਿਕਣ ਵਾਲਾ ਸੂਟ ਲੈ ਜਾਓ ਇੱਥੇ ਸਿਰਫ 1500 ਰੁਪਏ ਦਾ। ਰੈੱਡ ਸੂਟ ਵੀ ਕਰਤਾ ਸਿਰਫ 1300 ਰੁਪਏ ਦਾ, ਹੈਵੀ ਚੀਜ਼ ਦੇ ਰਹੇ ਆ 1300 ਰੁਪਏ 'ਚ।
ਬਾਜ਼ਾਰ 'ਚ ਫਰਕਾਬਾਦੀ ਕਹਿ ਕੇ 5000 ਦਾ, ਇੱਥੇ 1400 ਰੁਪਏ ਦਾ।
ਉਹ ਵੱਡੀਆਂ ਵੱਡੀਆਂ ਡੰਮੀਆਂ ਤੇ 35-3500 4-4 ਹਜ਼ਾਰ ਚ ਵਿਕਣ ਵਾਲਾ ਸੂਟ ਵੀ ਕਰਤਾ ਬਾਬੇ ਦੀ ਹੱਟੀ ਨੇ 1200 ਰੁਪਏ ਦੇ ਵਿੱਚ। ਦੇਖੋ, ਖੁੱਲਾ ਚੈਲੰਜ ਕਰਦੇ ਆ ਪੂਰੇ ਇੰਡੀਆ 'ਚ, ਜੇ ਕੋਈ 2000 ਰੁਪਏ ਦਾ ਸੂਟ ਦੇ ਦੇਵੇ, ਬਾਬੇ ਦੀ ਹੱਟੀ ਤੇ ਆ ਜਾਓ, 5-5 ਹਜ਼ਾਰ ਵਾਲੇ ਸੂਟ ਵੀ 2-2000 ਚ ਕਰਤੇ ਆ, ਹੈਵੀ ਦੁਪੱਟੇ ਛੇਤੀ ਆ ਜਾਓ। ਦੇਖੋ ਜੀ, ਬਾਬੇ ਦੀ ਹੱਟੀ ਦੇ ਫੁੱਲ ਗਾਰੰਟੀ ਦੇ ਦਿੱਤੀ ਆ, ਸਿਰਫ 10,000 ਰੁਪਇਆ ਲੈ ਕੇ ਨਵਾਂ ਕੰਮ ਸ਼ੁਰੂ ਕਰ ਲਓ। 10,000 ਲਾਓ, ਮਹੀਨੇ ਦਾ 30 35 40,000 ਰੁਪਇਆ ਕਮਾਓ। ਜਿੰਨਾ ਕੱਪੜਾ ਵੇਚ ਗਿਆ ਪ੍ਰੋਫਿਟ ਸਾਰਾ ਤੁਹਾਡਾ। ਜਿਹੜੇ ਸੂਟ ਨਹੀਂ ਵਿਕੇ ਤੁਸੀਂ 1.5 ਸਾਲ ਤੱਕ ਵਾਪਸ ਦੇ ਕੇ ਬਦਲ ਕੇ ਲੈ ਕੇ ਜਾ ਸਕਦੇ ਹੋ। ਚਲੋ ਜੀ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਚਾਹੇ ਤੁਸੀਂ ਲੈਣਾ ਆਪਣੇ ਘਰ ਲਈ ਕੱਪੜਾ, ਅੱਜ ਦੀ ਵੀਡੀਓ ਐਂਡ ਤੱਕ ਸਪੈਸ਼ਲ ਤੁਹਾਡੇ ਲਈ ਹੈ, ਕਿਉਂਕਿ ਬਾਬੇ ਦੀ ਹੱਟੀ ਨੇ ਸੂਟਾਂ ਦੇ ਪਟਾਰੇ ਖੋਲਤੇ ਆ, ਜਿੱਥੇ ਤੁਹਾਨੂੰ ਦਵਾਂਗੇ 75 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 125 ਰੁਪਏ ਦਾ ਸੂਟ, 2-200 ਦਾ ਸੂਟ, ਕਿਉਂਕਿ ਬਾਬੇ ਦੀ ਹੱਟੀ ਅਜਿਹੀ ਹੱਟੀ ਬਣ ਗਿਆ ਜੋ ਇੰਡੀਆ 'ਚ ਸਭ ਤੋਂ ਸਸਤੇ ਸੂਟ ਦੇ ਰਹੀ ਆ। ਬਾਬਾ ਜੀ, 75 ਰੁਪਏ ਦੇ ਸੂਟ ਨੇ ਨਾ ਸਾਰਾ ਬਾਜ਼ਾਰ ਹੀ ਹਿਲਾ ਕੇ ਰੱਖਤਾ।
ਸਤਿ ਸ਼੍ਰੀ ਅਕਾਲ ਜੀ ਭਾਜੀ, ਐਂਡ ਕਰਾਤਾ ਭਾਜੀ 75 ਰੁਪਏ ਦੇ ਸੂਟ ਨੇ ਨਾ ਰੇਟਾਂ ਦੇ ਪਟਾਕੇ ਪਾਤੇ, ਚੰਗੇ ਚੰਗੇ ਦੁਕਾਨਦਾਰਾਂ ਨੂੰ ਸੋਚਣ ਪਾਤਾ। 5 ਮੀਟਰ ਕੱਪੜਾ ਭਾਜੀ ਨਾਪ ਕੇ ਲੈ ਜਾਓ, ਇਹਦੀ ਕੱਪੜੇ ਦੀ ਅਸੀਂ ਇੰਨੀ ਗਾਰੰਟੀ ਦੇ ਰਹੇ ਹਾਂ ਵੀ ਜੇ ਇਹ ਖਰਾਬ ਹੋ ਜਾਏ ਵਾਪਸੀ ਹੈ।
ਠੀਕ ਹੈ ਜੀ? ਤੇ 75 ਰੁਪਏ ਨਾਲ ਸੂਟ ਹਲਕਾ ਨਹੀਂ ਹੋ ਜਾਣਾ।
ਹਾਂਜੀ ਜੀ
ਕਈ ਭੈਣਾਂ ਭਰਾਵਾਂ ਦੇ ਮਾਈਂਡ ਆ ਵੀ 75 ਰੁਪਏ ਦਾ ਸੂਟ ਅੱਜ ਜਾਨ ਕੀ ਹੋਊਗੀ।
ਜੀ।
ਇਹੀ ਸੂਟ ਭਾਜੀ ਦੁਕਾਨਦਾਰ ਲੈ ਕੇ 250 ਦਾ ਵੇਚਦੇ।
ਸਲੋ ਜੀ, ਆ ਪੂਰੇ ਇੰਡੀਆ ਦਾ ਸਭ ਤੋਂ ਵੱਡਾ ਚੈਲੰਜ ਆ, ਜਿੱਥੇ ਮਰਜ਼ੀ ਚੱਲ ਜਾਓ, 5 ਮੀਟਰ ਸੂਟ ਕੋਈ 300, ਕੋਈ 400, ਬਾਬੇ ਦੀ ਹੱਟੀ ਨੇ ਕਰਤਾ ਸਿਰਫ 75 ਰੁਪਏ ਦਾ ਸੂਟ।
ਆਹ ਦੇਖੋ ਭਾਜੀ, 75 ਰੁਪਏ ਦੇ ਪ੍ਰਿੰਟ ਦੇਖੋ ਤੁਸੀਂ, ਇੱਕ ਤੋਂ ਇੱਕ ਆ ਰਹੇ ਨੇ, ਜਿੰਨੇ ਮਰਜ਼ੀ ਪੈਕ ਥਾਂ ਲੈ ਲਓ, ਪੂਰੇ ਪੰਜਾਬ ਦੀ ਗਰੰਟੀ ਨਾਲ ਦੇ ਰਹੇ ਆ। 75 ਰੁਪਏ ਦਾ ਭਾਜੀ ਸੂਟ। ਤੇ ਆਹ ਲਓ ਭਾਜੀ, ਸੁਪਰ ਡੂਪਰ ਹਿੱਟ ਆਰਟੀਕਲ ਇੱਕ ਹੋਰ ਲੈ ਕੇ ਆਏ ਆ, ਜਿਹੜਾ ਬਾਜ਼ਾਰ 'ਚ ਤੁਸੀਂ ਸਟੋਲ ਲੈਣ ਜਾਂਦੇ ਹੋ ਨਾ 100 ਰੁਪਏ ਦਾ, ਸੇਲ ਲੱਗੀ ਹੁੰਦੀ, ਕੋਈ ਲੈ ਲਓ 100 ਰੁਪਏ।
ਹਾਂਜੀ ਹਾਂਜੀ।
ਆਹ ਲਓ ਭਾਜੀ, ਢੇਰਾਂ ਦੇ ਢੇਰ ਲੈ ਲਓ, 50 ਰੁਪਏ ਕਰਤੇ ਜੀ।
ਲਓ 50-50 ਰੁਪਏ ਦੇ ਵਿੱਚ ਕਰਤੇ, ਕਹਿੰਦੇ ਨਾ 100 ਨਾ 150 ਨਾ 125, ਸਿਰਫ 50 ਰੁਪਏ ਦਾ ਸਟਾਲ ਲੈ ਜਾਓ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣੇ ਆ।
ਆਹ ਲਓ ਭਾਜੀ ਮੈਚਿੰਗ ਸੂਟ, ਕੰਮ ਦੇਖੋ ਭਾਜੀ ਕੀਤਾ ਹੋਇਆ, ਪ੍ਰੋਪਰ ਮੈਚਿੰਗ ਸੂਟ ਆਊਗਾ ਜੀ। ਬਾਜ਼ਾਰ 'ਚ 200 ਰੁਪਏ ਨੂੰ ਹੈ। ਸਲਵਾਰ ਆਊਗੀ ਪਲੇਨ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਕੋਰੀਅਰ ਵੀ ਕਰਾਂਗੇ ਪੂਰੇ ਵਰਲਡ 'ਚ।
ਹਾਂਜੀ
ਤੇ ਭਾਜੀ ਰੇਟ ਪਤਾ ਕੀ ਕਰਤਾ?
ਹਾਂਜੀ
ਜਿਹੜਾ ਬਾਜ਼ਾਰ 'ਚ 200 ਵਿਕ ਰਿਹਾ, 110 ਰੁਪਏ ਦਾ ਸੂਟ,
ਹਾਂ, 110 ਰੁਪਏ ਦਾ ਸੂਟ।
110 ਰੁਪਏ ਦਾ ਸੂਟ ਜੇ, ਜਿੰਨੇ ਮਰਜ਼ੀ ਲਓ।
ਲਓ ਜੀ, ਨਾ ਕਹਿੰਦੇ 200 ਨਾ 500 ਨਾ 600, ਸਿਰਫ 110 ਰੁਪਏ ਦਾ ਸੂਟ ਲੈ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਸ। ਤੁਹਾਡੀ 8-9 ਤਰੀਕ ਤੱਕ ਵੱਡੇ ਫਾਇਦੇ ਕਰ ਦੇਣੇ ਆ।
ਆਹ ਦੇਖੋ ਭਾਜੀ ਮੈਚਿੰਗ ਸੂਟ, ਪਿਓਰ ਬਰਬਰੀ ਕੋਟਨ ਦਾ ਮੈਚਿੰਗ ਸੂਟ ਜਿਹੜਾ 250 300 ਵਿਕ ਰਿਹਾ।
ਹਾਂਜੀ
ਸਭ ਤੋਂ ਵੱਡਾ ਫਾਇਦਾ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ, 10,000 ਰੁਪਏ ਨਾਲ ਵੀ ਕੰਮ ਸ਼ੁਰੂ ਕਰ ਸਕਦੇ ਆ।
ਜੀ,
ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਨਾ ਵਿਕਿਆ ਵਾਪਸੀ ਆ 1.5 ਸਾਲ ਦੀ।
1.5 ਸਾਲ ਦਾ ਵਾਪਸੀ ਗਾਰੰਟੀ।
1.5 ਸਾਲ ਤੱਕ ਅਸੀਂ ਵਾਪਸੀ ਦਿੰਨੇ ਆ, ਲੈਨੇ ਆ, ਸਾਰਾ ਕੁਝ ਓਕੇ, ਲਿਖ ਕੇ ਲੈ ਲਓ ਸਟਾਂਪ ਪੇਪਰ ਦਾ। 150 ਰੁਪਏ ਸੂਟ ਕਰਤਾ।
ਦੇਖੋ ਜੀ, ਬਾਬੇ ਦੀ ਹੱਟੀ ਨੇ ਫੁੱਲ ਗਾਰੰਟੀ ਦੇ ਦਿੱਤੀ ਆ। ਸਿਰਫ 10,000 ਰੁਪਇਆ ਲੈ ਕੇ ਨਵਾਂ ਕੰਮ ਸ਼ੁਰੂ ਕਰ ਲਓ। 10,000 ਲਾਓ, ਮਹੀਨੇ ਦਾ 30, 35, 40,000 ਰੁਪਇਆ ਕਮਾਓ। ਜਿੰਨਾ ਕੱਪੜਾ ਵੇਚ ਗਿਆ ਪ੍ਰੋਫਿਟ ਸਾਰਾ ਤੁਹਾਡਾ। ਜਿਹੜੇ ਸੂਟ ਨਹੀਂ ਵਿਕੇ ਤੁਸੀਂ 1.5 ਸਾਲ ਤੱਕ ਵਾਪਸ ਦੇ ਕੇ ਬਦਲ ਕੇ ਲੈ ਕੇ ਜਾ ਸਕਦੇ। 1 ਰੁਪਏ ਦਾ ਨੁਕਸਾਨ ਤੁਹਾਡਾ ਹੋਣ ਨਹੀਂ ਦੇਣਾ ਕਹਿੰਦੇ।
ਆ ਲਓ ਭਾਜੀ ਸੂਟ ਦੇਖੋ ਤੁਸੀਂ, ਬਾਜ਼ਾਰ 'ਚ 500 ਰੁਪਏ ਤੋਂ ਘੱਟ ਕੋਈ ਨਹੀਂ ਦੇ ਰਿਹਾ। ਕਢਾਈ ਕੀਤਾ suit, printed salwar, printed cotton ਦਾ ਦੁਪੱਟਾ, ਰੰਗ ਡਿਜ਼ਾਈਨ ਹੋਰ ਵੀ ਮਿਲ ਜਾਣਗੇ। 200 ਰੁਪਏ ਕਰਤਾ ਜੇ
ਸੋ ਦੇਖੋ, ਪਹਿਲੇ ਹੋਲਸੇਲਰ ਕਹਿੰਦੇ ਕਹਿੰਦੇ ਬਾਬਾ ਪਾਗਲ ਹੋ ਗਿਆ, ਕਹਿੰਦੇ ਰੇਟ ਉਹ ਦੇਈ ਜਾਂਦੇ ਜਿਹੜੇ ਫੈਕਟਰੀ 'ਚ ਨਹੀਂ ਬਣਦੇ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ?
ਭਾਜੀ,
200 ਮਤਲਬ 200 ਦਾ ਹੋ ਹੀ ਨਹੀਂ ਸਕਦਾ।
200 ਰੁਪਏ ਦਾ ਸੂਟ ਦੇ ਰਿਹਾ। ਆ ਦੁਕਾਨ ਫੈਕਟਰੀਆਂ ਤੋਂ ਹੀ ਆਈ ਹੋਈ ਆ, ਮਿੱਲਾਂ ਤੋਂ ਹੀ ਕੱਪੜਾ ਆਉਂਦਾ ਆ। ਆਹ ਸੂਟ ਪ੍ਰਿੰਟਡ ਸਲਵਾਰ ਨਾਲ, ਪਿਓਰ ਕੈਮਰਿਕ, ਰੰਗ ਖਰਾਬ ਹੋ ਜਾਏ ਬੋਰਾ ਜੇ ਗਰੰਟੀ। ਭਾਜੀ ਆਹ ਦੁਪੱਟੇ ਦੇ ਨਾਲ ਪ੍ਰਿੰਟਡ ਸਲਵਾਰ, ਪ੍ਰਿੰਟਡ ਦੁਪੱਟਾ। ਆਹ ਲਓ ਭਾਜੀ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਨਾਲੇ ਕੈਟਲੌਗ 'ਚ ਬੈਗ ਲੈਣ ਦੀ ਲੋੜ ਨਹੀਂ 8 ਸੂਟਾਂ ਦੀ, ਕੱਲਾ ਕੱਲਾ ਪੀਸ ਲੈ ਜਾਓ।
ਹਾਂਜੀ।
ਵੱਡਾ ਬੈਨੀਫਿਟ, 250 ਰੁਪਏ ਦਾ ਸੂਟ।
ਅੱਛਾ, ਇਦਾਂ ਦੀ ਕੋਈ ਸ਼ਰਤ ਨਹੀਂ ਵੀ ਸੈੱਟ ਬਾਏ ਸੈੱਟ ਲੈਣਾ ਪੈਣਾ।
ਭਾਜੀ ਇੱਥੇ ਹਰ ਤਰੀਕੇ ਦੀ ਬਜਾਜੀ, ਕੱਲੀ ਕੱਲੀ ਸੂਟ ਮਿਲਦਾ ਆ। ਆਹ ਲੋ ਹੈਂਡ ਵਰਕ ਵਾਲਾ, ਪਹਿਲਾਂ ਨਾ ਹੈਂਡ ਵਰਕ ਚੈੱਕ ਕਰੋ, ਮੋਰ ਬੜੇ ਤਰ੍ਹਾਂ ਦਾ ਬਾਜ਼ਾਰ 'ਚ, ਪਰ ਸਾਡੇ ਮੋਰ ਦੀ ਖਾਸੀਅਤ ਹੈ ਹੈਂਡ ਵਰਕ ਦਾ ਕੰਮ ਕੀਤਾ, ਦੁਪੱਟਾ ਚਨਾਉਣ ਦਾ ਨਾਲ।
ਓਏ ਇਹਦਾ ਜਿੱਥੋਂ ਮਰਜੀ 2500, 3000, 2800 ਲੈ ਲਓ। ਤੁਸੀਂ ਕੀ ਖਾਸ ਕਰ ਰਹੇ ਹੋ ਖਾਸ?
ਆਹ ਲੋ, ਆਹ ਭਾਜੀ ਆਪਾਂ ਖਾਸ ਕਰਤਾ ਜੇ, ਚੱਕੋ 595 ਰੁਪਏ, 595 ਰੁਪਏ ਦਾ ਸੂਟ।
595 ਦਾ ਸੂਟ। ਆਹ ਦੇਖੋ ਜੀ, ਮੋਰਾਂ ਵਾਲਾ ਸੂਟ ਜਿਹੜਾ 2000 2500 ਦਾ ਵਿਕਦਾ, ਬਾਬੇ ਦੀ ਹੱਟੀ ਨੇ ਕਰਤਾ 595 ਦਾ। ਇਹਦੇ ਵਿੱਚ ਵੀ ਰੰਗ ਤੁਹਾਨੂੰ ਬਹੁਤ ਮਿਲ ਜਾਣੇ ਆ। ਵਿਆਹ ਸ਼ਾਦੀ ਦਾ ਕੱਪੜਾ, ਦੇਣ ਲੈਣ ਲਈ ਕੱਪੜਾ, ਉਹਨਾਂ ਦੇ ਵੱਡੇ ਫਾਇਦੇ ਆ।
ਆਹ ਲੋ ਭਾਜੀ, ਹੁਣ ਤੁਸੀਂ ਆਹ ਦੇਖੋ ਡਰੈਸਾਂ, ਆਪਣੇ ਕੋਲ ਹਰ ਤਰੀਕੇ ਦੀ ਬਜਾਜੀ ਮਿਲ ਜਾਣੀ ਹੈ।
4500, 5000 ਰੇਟ ਇਹਦਾ।
ਆਹ ਲੋ ਭਾਜੀ, ਜਿੰਨੀਆਂ ਮਰਜ਼ੀ ਡਰੈਸਾਂ ਲਓ, ਇਹ 'ਚ ਤੁਹਾਨੂੰ ਮੈਂ ਇੱਕ ਤੋਂ ਇੱਕ ਹੈਵੀ ਤੋਂ ਹੈਵੀ ਪੀਸ ਦਿਖਾ ਰਿਹਾ। ਆਹ ਦੇਖੋ ਭਾਜੀ, ਇਹ ਡਰੈਸ ਆ ਗਈ ਭਾਜੀ, ਆਹ ਪੈਪਲਨ ਦੇ ਨਾਲ ਆ ਗਿਆ ਜੀ।
ਹਾਂਜੀ
ਇੱਥੇ ਨਾ ਗਾਹਕ ਦੇਖ ਕੇ ਰੇਟ ਲਾਇਆ ਜਾਂਦਾ ਵੀ ਕਿਸੇ ਨੇ ਘੱਟ ਲੈਣਾ ਵੱਧ ਲੈਣਾ। ਆਹ ਦੇਖੋ ਇਹਦਾ ਪਲਾਜੋ, ਆਹ ਦੇਖੋ ਭਾਜੀ ਸੂਟ ਦੇ ਨਾਲ ਪੈਪਲਾਂ ਨਾਲ ਲਹਿੰਗਾ ਦੇਖੋ, ਆਹ ਦੇਖੋ ਦੁਪੱਟਾ। ਭਾਜੀ ਬਾਜ਼ਾਰ 'ਚ ਗਾਹਕ ਦੇਖ ਕੇ ਰੇਟ ਲੱਗਦਾ, ਮੈਂ ਪਹਿਲਾਂ ਵੀ ਦੱਸਿਆ ਜੀ। ਆਹ ਦੇਖੋ ਹਜ਼ਾਰ ਹਜ਼ਾਰ ਰੁਪਏ ਕਰਤੇ ਜੀ।
ਬਾਬਾ ਜੀ, ਨੁਕਸ ਪੈ ਗਿਆ ਤੁਹਾਡੇ ਦਿਮਾਗ 'ਚ। 3-3000 ਰੁਪਏ ਲੋਕੀ ਕਿਰਾਇਆ ਲੈ ਰਹੇ, ਕਿਰਾਇਆ।
ਆਹ ਦੇਖੋ ਭਾਜੀ 1000 ਰੁਪਏ ਕਰਤੇ, ਜਿੰਨੇ ਮਰਜ਼ੀ ਚੱਕ ਲਓ।
ਲਓ ਆਹ ਦੇਖੋ, ਜਿਹੜੇ ਬਾਜ਼ਾਰ 'ਚ 4-4 5-5 ਹਜ਼ਾਰ ਦੇ ਵਿਕਦੇ ਆ, 2-2 3-3 ਹਜ਼ਾਰ ਕਿਰਾਇਆ, ਬਾਬੇ ਦੀ ਹੱਟੀ ਤੋਂ ਸਿਰਫ 1-1000 'ਚ। ਰੈਡੀਮੇਡ ਡਰੈਸਾਂ ਵੀ ਕਰਤੀਆਂ 1-1000 'ਚ, ਸ਼ਰਾਰੇ ਗਰਾਰੇ ਵੀ ਕਰਤੇ 1-1000 'ਚ।
ਆਹ ਦੇਖੋ ਭਾਜੀ 1000 ਰੁਪਏ 'ਚ ਜਿੰਨੇ ਮਰਜ਼ੀ ਲਓ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਰੰਗ। ਆਹ ਦੇਖੋ ਪੀਸ ਬਣੇ ਹੋਏ ਹਜ਼ਾਰ ਹਜ਼ਾਰ ਰੁਪਏ 'ਚ, ਜਿਹੜੇ 5-5 ਹਜ਼ਾਰ, 1000 ਰੁਪਏ 'ਚ ਭਾਜੀ।
ਇਹ ਵੀ 1000 ਰੁਪਏ 'ਚ। ਆਹ ਦੇਖੋ ਜੀ, ਬੁਲਬੁਲ ਦੇ ਬੱਚੇ, ਕੋਈ 5000 ਨਹੀਂ, ਕੋਈ 6000 ਨਹੀਂ, ਬਾਬੇ ਦੀ ਹੱਟੀ ਦੇ 4 ਦਿਨ ਦੀ ਸੇਲ ਲੈ ਜਾਓ ਸਿਰਫ 1000 'ਚ। 1000 ਰੁਪਏ ਦੇ ਵਿੱਚ ਲੈ ਜਾਓ ਰੈਡੀਮੇਡ ਡਰੈਸਾਂ ਵੀ।
ਆਹ ਦੇਖੋ ਭਾਜੀ ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ। ਆਹ ਦੇਖੋ ਸ਼ਰਾਰੇ ਗਰਾਰੇ ਜਾਫੇ ਹਜ਼ਾਰ ਹਜ਼ਾਰ ਰੁਪਏ 'ਚ ਕਰਤੇ।
ਹਾਂਜੀ ਲਓ ਆਹ ਦੇਖੋ, ਚਾਹੇ ਤੁਸੀਂ ਸੂਟ ਲੈਣੇ ਆ, ਚਾਹੇ ਤੁਸੀਂ ਰੈਡੀਮੇਡ ਸ਼ਰਾਰੇ ਗਰਾਰੇ ਡਰੈਸਾਂ ਲੈਣੀਆਂ, ਵੱਡੇ ਫਾਇਦੇ ਬਾਬੇ ਦੀ ਹੱਟੀ ਤੇ। ਜਮਸ਼ੇਰ ਖਾਸ ਆ ਜਾਓ, 4 ਦਿਨ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ।
ਵੱਡੀ ਸੇਲ, ਵੱਡਾ ਧਮਾਕਾ। ਆਹ ਲੋ ਭਾਜੀ ਕੈਮਰਿਕ ਦਾ ਸੂਟ ਦੁਪੱਟਾ, ਰੰਗ ਡਿਜ਼ਾਈਨ ਦਾਂਗੇ 15 ਤੋਂ 20, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲਓ।
ਹਾਂਜੀ
4 ਦਿਨ ਵੱਡੀ ਸੇਲ, ਰੰਗ ਦੀ ਵੀ ਗਰੰਟੀ ਭਾਜੀ।
ਹਾਂਜੀ।
1000 ਰੁਪਏ ਦੇ 5, ਨਾ ਬਾਜ਼ਾਰੋਂ 400 ਦਾ ਲਓ ਨਾ 500 ਲਓ।
ਆਹ ਚੱਕੋ, 200 ਰੁਪਏ ਦਾ ਸੂਟ ਕਰਤਾ, 200 ਰੁਪਏ ਦਾ ਜਿਹੜਾ ਬਾਜ਼ਾਰ 'ਚ 500 ਦਾ, ਦੁਪੱਟੇ ਨਾਲ ਆ, ਲੈ ਜਾਓ।
200।
ਰੀਸੇਲਰੋਂ, ਦੁਕਾਨਦਾਰੋਂ, ਫੇਰੀ ਲੈ ਕੱਪੜਾ ਵੇਚ ਦਿਓ, ਚਾਹੇ ਤੁਸੀਂ ਕਰਨਾ ਨਵਾਂ ਕੰਮ ਸ਼ੁਰੂ, ਸਾਰਿਆਂ ਦੇ ਵੱਡੇ ਫਾਇਦੇ ਕਰ ਦੇਣੇ ਅੱਜ ਆਪਾਂ।
ਆ ਲੋ ਭਾਜੀ ਪ੍ਰਿੰਟਡ ਕੈਮਰਿਕ ਦਾ ਸੂਟ ਦੁਪੱਟਾ ਕੋਟਨ ਦੇ ਨਾਲ ਆਊਗਾ, ਡਿਜ਼ਾਈਨਰ ਪੀਸ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਕੱਲਾ ਕੱਲਾ ਪੀਸ ਲੈ ਲਓ ਆ ਕੇ, ਕੋਈ ਚੱਕਰ ਨਹੀਂ। ਆ ਲੋ ਕੱਲਾ ਕੱਲਾ ਸੂਟ ਕੋਰੀਅਰ ਵੀ ਕਰਾਂਗੇ, ਡਿਜ਼ਾਈਨ ਚ ਕਾਫੀ ਮਿਲ ਜਾਣਗੇ ਭਾਜੀ।
ਹਾਂਜੀ।
ਵੱਡਾ ਫਾਇਦਾ 250 ਰੁਪਏ ਨੂੰ ਸੂਟ ਕਰਤਾ। ਆਹ ਦੇਖੋ ਡਿਜ਼ਾਈਨ
ਅੱਛਾ ਆਹ ਦੱਸੋ, ਫੋਟੋਆਂ ਵਾਲੇ ਪੀਸ ਵੀ ਆ ਗਏ ਆ, ਕਹਿੰਦੇ ਮਾਡਰਨ ਵਾਲੇ ਪੀਸ ਆ ਗਏ, ਇਹਦਾ ਕੀ ਹਿਸਾਬ ਕਿਤਾਬ ਆ?
ਭਾਜੀ, ਵੱਡਾ ਫਾਇਦਾ ਕਰਤਾ। ਇੱਥੇ ਵੀ ਹਰ ਸੂਟ ਦਾ ਵੱਡਾ ਡਿਸਕਾਊਂਟ ਹੈ।
ਹਾਂਜੀ
ਇੱਕ ਤੋਂ ਇੱਕ ਡਿਜ਼ਾਈਨ, ਪ੍ਰਿੰਟਡ ਸਲਵਾਰ, ਫੁੱਲ ਕਢਾਈ ਕੀਤਾ ਸੂਟ ਭਾਜੀ, ਪੂਰੇ ਪੰਜਾਬ ਦੇ ਰੇਟ ਦਾ ਚੈਲੰਜ।
ਹਾਂਜੀ।
ਆ ਲੋ ਭਾਜੀ ਰੰਗ ਦੇਖ ਲਓ, ਚਾਰ ਤੁਹਾਡੇ ਹੱਥ 'ਚ ਆ ਗਏ, 295 ਰੁਪਏ ਦਾ।
ਆ ਲਓ, 295 ਰੁਪਏ ਦਾ ਫੁੱਲ ਕੱਢਿਆ ਕਢਾਇਆ ਕਢਾਈ ਵਾਲਾ ਸੂਟ। ਬਾਜ਼ਾਰ 'ਚ 800, 1000, 1100, ਪਰ ਬਾਬੇ ਦੀ ਹੱਟੀ ਤੇ 295 ਦਾ ਸੂਟ।
ਆਹ ਲੋ ਭਾਜੀ, ਕੋਟਨ ਦੇ ਹੈਵੀ ਮਸਲੀਨ ਵਾਲੇ ਸੂਟ ਕਢਾਈ ਕੀਤੇ ਹੋਏ।
ਹਾਂਜੀ,
ਆਹ ਦੇਖੋ ਡਿਜ਼ਾਈਨ ਬਣਿਆ ਹੋਇਆ, ਇੱਕ ਤੋਂ ਇੱਕ ਡਿਜ਼ਾਈਨ ਆਊਗਾ, ਦੁਪੱਟਾ ਨਾਲ ਆਊਗਾ, ਰੰਗ ਚਾਰ ਆਣਗੇ, ਇੱਕ ਤੋਂ ਇੱਕ ਕਲਰ, ਇੱਕ ਤੋਂ ਇੱਕ ਗੱਲਬਾਤ ਸੂਟ ਦੀ। ਭਾਜੀ 350 ਰੁਪਏ।
ਦੇਖੋ 4 ਦਿਨ ਤੁਹਾਡੇ ਫਾਇਦੇ ਹੋਣੇ ਆ, ਬਾਰ-ਬਾਰ ਦੱਸ ਰਹੇ ਆ, ਸ਼ਨੀਵਾਰ, ਐਤਵਾਰ, ਸੋਮਵਾਰ ਤੇ ਮੰਗਲਵਾਰ। ਜਿਹੜਾ ਸ਼ਨੀਵਾਰ ਐਤਵਾਰ ਆਊਗਾ ਉਹ ਹੋਰ ਵੱਡੇ ਫਾਇਦੇ ਕਰਾਂਗੇ।
ਆਹ ਦੇਖੋ ਭਾਜੀ, ਸ਼ੀਸ਼ੇ ਵਾਲਾ ਮਿਰਰ ਵਰਕ ਵਾਲਾ ਸੂਟ ਭਾਜੀ, ਪ੍ਰੋਪਰ ਕਢਾਈ ਕੀਤਾ ਪੀਸ, ਰੰਗ ਦੇਖੋ, ਡਿਜ਼ਾਈਨ ਦੇਖੋ, ਵੱਡਾ ਬੈਨੀਫਿਟ, ਵੱਡਾ ਧਮਾਕਾ ਭਾਜੀ। 750 ਦਾ ਸੂਟ 500 ਰੁਪਏ।
ਆਹ ਦੇਖੋ ਜੀ, ਜਿਹੜੇ ਹਨਾ ਜਿਹੜੇ ਸ਼ਹਿਰਾਂ ਵਾਲੇ ਕਸਟਮਰ ਜਾਂ ਜਿਹੜੇ ਕਹਿੰਦੇ ਅਸੀਂ ਤਾਂ ਲਗਜ਼ਰੀ ਸੂਟ ਲੈਣੇ ਆ, ਉਹਨਾਂ ਲਈ ਵੀ ਵੱਡੀਆਂ ਆਫਰਾਂ ਲਾਤੀਆਂ। ਦੇਖੋ ਗਲੇ ਦੇ ਕੰਮ ਦੇਖੋ, ਘੇਰਾ ਦੇਖੋ, ਬਾਹਾਂ ਦੇ ਕੰਮ ਦੇਖੋ। ਰੇਟ ਦੱਸੋ ਕੀ?
ਭਾਜੀ ਬਾਜ਼ਾਰ 'ਚ 3000 ਤੋਂ ਘੱਟ ਨਹੀਂ ਮਿਲੂਗਾ, ਬਾਬੇ ਤੇ 1500 ਰੁਪਏ ਦਾ ਸੂਟ, 1500 ਰੁਪਏ ਦਾ ਸੂਟ ਭਾਜੀ, ਇੱਕ ਤੋਂ ਇੱਕ।
1500 ਰੁਪਏ ਦਾ। ਆਹ ਚੱਕੋ, ਬਾਜ਼ਾਰ 'ਚ 3-3 4-4 ਹਜ਼ਾਰ 'ਚ ਵਿਕਣ ਵਾਲਾ ਸੂਟ ਲੈ ਜਾਓ, ਇੱਥੇ ਸਿਰਫ 1500 ਰੁਪਏ ਦਾ। ਇਦਾਂ ਦੇ ਤੁਹਾਨੂੰ ਹੈਵੀ ਹੈਵੀ ਸੂਟ ਹੋਰ ਵੀ ਬਹੁਤ ਸਾਰੇ ਮਿਲ ਜਾਣੇ ਆ। ਆ ਜਾਓ, ਸਾਰਿਆਂ ਦੇ ਵੱਡੇ ਫਾਇਦੇ ਕਰ ਦੇਣੇ ਆ। 75 ਰੁਪਏ ਦਾ ਸੂਟ ਵੀ ਦੇਵਾਂਗੇ, 200 ਦਾ, 150 ਦੇਣਾ, ਪਰ 5 5 3 3।
1300 ਰੁਪਏ ਦਾ ਸੂਟ ਭਾਜੀ, ਨੈਚੁਰਲ ਕਰੇਵ ਚਨੌਨ ਦੀ ਚੁੰਨੀ ਨਾਲ, ਗਰੰਟੀ ਦੱਸ ਰਿਹਾ ਭਾਜੀ, 2500 ਤੋਂ ਘੱਟ ਪੀਸ ਨਹੀਂ ਮਿਲੂਗਾ।
ਆਹ ਚੱਕੋ, ਰੈੱਡ ਸੂਟ ਵੀ ਕਰਤਾ ਸਿਰਫ 1300 ਰੁਪਏ ਦਾ, ਹੈਵੀ ਚੀਜ਼ ਦੇ ਰਹੇ ਆ 1300 ਰੁਪਏ 'ਚ।
ਨੈਚੁਰਲ ਕਰੇਪ ਦਾ ਸੂਟ ਭਾਜੀ 1200 ਰੁਪਏ ਚ ਕਰਤਾ ਜੀ। ਆ ਦੇਖੋ ਮਜੈਂਟਾ ਕਲਰ ਸਪੈਸ਼ਲ 1300 ਚ, ਇੱਕ ਤੋਂ ਇੱਕ ਸੂਟ ਮਿਲਣ ਜਾ ਰਿਹਾ,
ਆਹ ਦੇਖੋ ਸ਼ਗਨ ਵਾਲਾ ਰੰਗ ਲਿਆਂਦਾ ਜੀ, ਇਹ ਵੀ ਇਹਦਾ ਰੇਟ ਵੀ ਦੱਸ ਦਿਓ ਕੀ ਆ ਜੀ।
ਵੱਡਾ ਬੈਨੀਫਿਟ ਦੇਣ ਜਾ ਰਿਹਾ ਭਾਜੀ। ਆਹ ਸੂਟ ਬਾਜ਼ਾਰ 'ਚ ਫਰਕਾਬਾਦੀ ਕਹਿ ਕੇ 5000 ਦਾ, ਇੱਥੇ 1400 ਰੁਪਏ ਦਾ।
ਹਾਂਜੀ, ਇਹ ਵੀ 1400 ਚ।
ਬਿਲਕੁਲ ਭਾਜੀ।
ਦੇਖੋ ਦੁਪੱਟਾ ਵੀ ਜਾਲ ਬਣਿਆ, ਫਰੰਟ ਜਾਲ ਬਣਿਆ, ਕੋਈ 5000 ਨਹੀਂ ਲੈਣਾ, ਸਿਰਫ 1400 ਰੁਪਏ ਚ ਦੇ ਦਿਆਂਗੇ, ਲੈ ਜਾਓ। 4 ਦਿਨ,
ਆਹ ਦੇਖੋ ਭਾਜੀ ਪੀਸ ਤੁਸੀਂ, ਇੱਕ ਤੋਂ ਇੱਕ ਪਾਰਟੀ ਵੇਅਰ ਸੂਟ
4 ਦਿਨ ਵੱਡੇ ਫਾਇਦੇ ਹੋਣੇ ਆ, ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਬਾਬੇ ਦੀ ਹੱਟੀ ਜੀ।
1500 ਰੁਪਏ ਦਾ ਸੂਟ ਭਾਜੀ। ਆਹ ਦੇਖੋ ਨੈਚੁਰਲ ਕਰੇਪ ਦੇ ਸੂਟ ਜਿਹੜੇ ਬਾਜ਼ਾਰ 'ਚ 1200-1300 ਰੁਪਏ ਮਿਲਣ ਡੇ ਆ, ਹੈਂਡ ਵਰਕ ਦੇ ਨਾਲ। ਭੈਣਾਂ ਭਰਾਵਾਂ ਨੂੰ ਆਪਾਂ ਵੱਡਾ ਬੈਨੀਫਿਟ ਦੇਣ ਜਾ ਰਹੇ ਹਾਂ ਭਾਜੀ, 5-500 ਰੁਪਏ ਕਰਤਾ ਜੇ
ਆਹ ਦੇਖੋ ਇੱਕ ਹੋਰ ਤੁਹਾਨੂੰ ਦਿਖਾਉਣੇ ਆ, ਇਹਦੇ ਉੱਤੇ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ। ਮਤਲਬ ਸੂਟ ਸਾਡੇ ਕੋਲ ਬਹੁਤ ਹੈ, ਤੁਹਾਨੂੰ ਸੈਂਪਲ ਦਿਖਾਈ ਜਾਂਦੇ।
ਭਾਜੀ। ਪਿਓਰ ਹੈਵੀ ਕਰੇਪ ਦੇ ਹੈਵੀ ਸੂਟ 3000 3500 ਵਾਲੇ 1200-1200 ਰੁਪਏ ਕਰਤੇ ਜੇ, 1200 ਰੁਪਏ ਦਾ ਸੂਟ ਕਰਤਾ।
1200 ਰੁਪਏ ਦਾ ਸੂਟ। ਦੇਖੋ ਸ਼ਹਿਰਾਂ 'ਚ ਜਾਓ, ਵੱਡੀਆਂ ਵੱਡੀਆਂ ਡੰਮੀਆਂ ਤੇ 35-3500, 4-4 ਹਜ਼ਾਰ 'ਚ ਵਿਕਣ ਵਾਲਾ ਸੂਟ ਵੀ ਕਰਤਾ ਬਾਬੇ ਦੀ ਹੱਟੀ ਨੇ 1200 ਰੁਪਏ ਦੇ ਵਿੱਚ।
ਆਹ ਲੋ ਭਾਜੀ, ਮਡਾਲ ਕੋਟਨ ਦੇ ਆਲ ਓਵਰ ਸੂਟ, ਪ੍ਰਿੰਟ ਦੇਖੋ, ਜਿਹੜੇ 150 200 ਰੁਪਏ ਮੀਟਰ ਮਡਾਲ ਬਾਜ਼ਾਰ 'ਚ ਮਿਲ ਰਹੀ ਹੈ ਭਾਜੀ, ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਸੂਟ ਦੇ ਰਹੇ ਆ 400 ਰੁਪਏ ਦਾ।
ਹੁਣ ਤੁਸੀਂ ਆਹ ਦੱਸੋ, ਬਾਜ਼ਾਰ 'ਚ ਤਾਂ ਮਿਲਦਾ 6000, 7000, 6500 ਦਾ ਬਲੈਕ ਸੂਟ ਆ, ਹੈਵੀ ਜਾਲ ਬਣਿਆ, ਬਾਹਾਂ ਤੇ ਕੰਮ, ਦੁਪੱਟਾ ਹੀ ਬੜਾ ਲਗਜ਼ਰੀ। ਇਹਦਾ ਦੱਸੋ ਰੇਟ ਕੀ ਆ?
ਭਾਜੀ 2000 ਰੁਪਿਆ, ਮੈਂ ਕਿਹਾ ਭਾਜੀ 20 ਡਿਜ਼ਾਈਨ ਦਾਂਗਾ ਇੱਕ ਤੋਂ ਇੱਕ।
2000 ਰੁਪਏ ਦਾ ਸੂਟ।
ਆਹ ਦੇਖੋ ਡਿਜ਼ਾਈਨ, ਪੂਰੇ ਪੰਜਾਬ ਦੀ ਗਰੰਟੀ ਨਾਲ ਜੇ ਸੇਲ ਲਾਈ ਹੈ ਨਾ ਤੇ ਸਿਰਫ ਭੈਣਾਂ ਭਰਾਵਾਂ ਦੇ ਫਾਇਦਾ ਕਰਨ ਲਾਈ ਹੈ। ਆਪਾਂ ਉਹ ਸੇਲ ਨਹੀਂ ਲਾਉਂਦੇ ਵੀ ਸੂਟ 2000 ਦਾ ਲਿਖ ਲਓ, ਪਰ 4000 ਦਾ ਸੂਟ ਹੈ, 50% ਡਿਸਕਾਊਂਟ ਹੈ।
ਹਾਂਜੀ,
ਇਹ ਬਾਜ਼ਾਰ 'ਚ 5000 ਦਾ, ਅਸੀਂ 2000 ਦਾ ਹੀ ਦੇਣਾ।
ਦੇਖੋ, ਖੁੱਲਾ ਚੈਲੰਜ ਕਰਦੇ ਆ ਪੂਰੇ ਇੰਡੀਆ 'ਚ ਜੇ ਕੋਈ 2000 ਰੁਪਏ ਦਾ ਸੂਟ ਦੇ ਦੇਵੇ, ਬਾਬੇ ਦੀ ਹੱਟੀ ਤੇ ਆ ਜਾਓ, 5-5000 ਵਾਲੇ ਸੂਟ ਵੀ 2-2000 ਚ ਕਰਤੇ ਆ। ਹੈਵੀ ਦੁਪੱਟੇ, ਛੇਤੀ ਆ ਜਾਓ, ਫਾਇਦੇ ਵੱਡੇ।
ਆਹ ਦੇਖੋ ਭਾਜੀ ਕੋਟਨ ਦੇ ਪ੍ਰਿੰਟ ਜਲਵੇ, ਪਿਓਰ ਮਡਾਲ ਦੇ ਉੱਪਰ ਗੋਲਡ ਵਰਕ ਕੀਤੇ ਹੋਏ ਪ੍ਰੋਪਰ ਕੋਟਨ ਦੇ ਪੀਸ।
ਹਾਂਜੀ,
ਬਾਜ਼ਾਰ 'ਚ 150 ਰੁਪਏ ਮੀਟਰ, ਬਾਬੇ ਰੇਟ ਤੇ 400 ਦਾ 5 ਮੀਟਰ।
400 ਰੁਪਏ ਦਾ ਪੂਰਾ।
400 ਰੁਪਏ ਦਾ 5 ਮੀਟਰ, ਕਟਾ ਕੇ ਲੈ ਜਾਓ, ਕੱਲਾ ਕੱਲਾ ਪੀਸ ਲੈ ਜਾਓ। ਡਿਜ਼ਾਈਨ ਦੇਖੋ, ਪ੍ਰਿੰਟ ਦੇਖੋ, ਇਦਾਂ ਦੀਆਂ ਚੀਜ਼ਾਂ ਭਾਜੀ। ਆ ਦੇਖੋ ਇਦਾਂ ਦੇ ਪ੍ਰਿੰਟ ਜਿਹੜੇ ਬਾਜ਼ਾਰਾਂ 'ਚ 150-200 ਰੁਪਏ ਮੀਟਰ ਮਿਲਦੇ ਆ, ਗਰੰਟੀ ਨਾਲ ਭਾਜੀ 400 ਰੁਪਏ ਦਾ ਸੂਟ।
ਹਾਂਜੀ, ਮਤਲਬ ਹਜ਼ਾਰ ਹਜ਼ਾਰ ਰੁਪਏ 'ਚ ਵਿਕਣ ਵਾਲਾ ਸੂਟ ਵੀ ਬਾਬੇ ਦੀ ਹੱਟੀ ਤੋਂ ਲੈ ਜਾਓ 4-400 ਰੁਪਏ ਦੇ ਵਿੱਚ।
ਆਹ ਦੇਖੋ ਭਾਜੀ ਪਿਓਰ ਕੋਟਨ ਦੇ ਸੂਟ ਦੁਪੱਟੇ, ਕੰਮ ਦੇਖੋ ਕੀਤਾ ਹੋਇਆ। ਸਲਵਾਰ ਆਊਗੀ ਪ੍ਰਿੰਟਡ, ਦੁਪੱਟਾ ਆਊਗਾ ਭਾਜੀ ਨਾਲ ਫੁੱਲ ਪ੍ਰਿੰਟਡ, ਕੱਪੜਾ ਪਿਓਰ ਕੈਮਰੀ ਕੋਟਨ।
ਹਾਂਜੀ,
ਐਦਾਂ ਦੇ ਫੁੱਲ ਪਿਓਰ ਦੇ ਦੁਪੱਟੇ ਕੋਟਨ ਦੇ ਫੁੱਲ ਸਾਈਜ਼। ਸੈੱਟ ਨਹੀਂ ਲੈਣਾ, ਕੱਲਾ ਕੱਲਾ ਪੀਸ ਲੈ ਜਾਓ ਆਪਣੀ ਪਸੰਦ ਨਾਲ। ਆ ਲੋ ਰੰਗ ਇਹ ਚ ਭਾਜੀ 150 ਡਿਜ਼ਾਈਨ ਆਪਣੇ ਕੋਲ। ਡਿਜ਼ਾਈਨ ਦੇਖੀਓ ਤੁਸੀਂ, ਇੱਕ ਸੈਂਪਲ ਖੋਲਦਾ ਭਾਜੀ 495 ਰੁਪਏ ਦਾ ਸੂਟ ਪਿਓਰ ਕੋਟਨ ਦੇ ਉੱਪਰ।
ਰੇਟ ਵੀ ਦੇਖੋ।
ਆਹ ਦੇਖੋ ਹੈਂਡ ਵਰਕ।
ਦੇਖੋ ਜੀ, ਆ ਵੀ 495 ਦੇ ਗਰਮੀਆਂ ਦੇ ਤੋਹਫੇ, 4 ਦਿਨ ਵੱਡੀ ਸੇਲ, ਸ਼ਨੀਵਾਰ ਐਤਵਾਰ ਲੱਗਣਾ ਬਹੁਤ ਵੱਡਾ ਮੇਲਾ ਬਾਬੇ ਦੀ ਹੱਟੀ ਤੇ। ਸਵੇਰੇ ਸਵੇਰੇ ਆ ਜਾਓ 7-8 ਵਜੇ, ਵੱਡੇ ਫਾਇਦੇ, 12-1200 ਵਾਲੇ ਸੂਟ 495 ਚ ਕਰਤੇ ਆ।
ਬਾਕੀ ਭੈਣਾਂ ਭਰਾਵਾਂ ਨੂੰ ਦੱਸ ਦਈਏ ਜੀ ਸੇਲ ਲੱਗੀ ਪਈ ਹੈ, ਜਲਦੀ ਕਰੋ। ਜ਼ਿਲ੍ਹਾ ਜਲੰਧਰ ਵਿਜ਼ਿਟ, Babe di Hatti Jamsher Khaas ਨੰਬਰ ਹੈ 98888-04723। ਆਉਣਾ ਨਾ ਭੁੱਲਣਾ, ਵੀਰ ਸ਼ੁੱਕਰ ਸ਼ਨੀ ਐਤ ਬਹੁਤ ਵੱਡਾ ਧਮਾਕਾ ਆ। ਸੋਮਵਾਰ ਤੱਕ ਸੇਲ ਹੈ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਤੁਹਾਡੀ ਸੇਵਾ 'ਚ ਬੈਠੇ ਹਾਂ। ਜਲਦੀ ਆ ਜਾਓ। ਸਤਿ ਸ੍ਰੀ ਅਕਾਲ ਜੀ।
ਜਿਹੜਾ ਆ ਗਿਆ ਆ ਗਿਆ, ਲੈ ਗਿਆ ਲੈ ਗਿਆ ਤੇ ਰਹਿ ਗਿਆ ਰਹਿ ਗਿਆ। ਇਹ ਜੋ ਤੁਹਾਨੂੰ ਅਸੀਂ ਰੇਟ ਦੱਸਦੇ ਆ, ਦੀਵਾ ਲੈ ਕੇ ਘੁੰਮ ਲਿਓ ਪੂਰੇ ਇੰਡੀਆ ਦੇ ਵਿੱਚ, ਪੂਰੇ ਪੰਜਾਬ, ਜਿੱਥੇ ਮਰਜੀ ਇਹ ਰੇਟ ਨਹੀਂ ਮਿਲਣੇ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਫੇਰੀ ਲੈ ਕੱਪੜਾ ਵੇਚਣਾ, ਚਾਹੇ ਤੁਸੀਂ ਆਪਣੇ ਘਰਾਂ 'ਚ ਬੈਠੇ ਹੋ। ਅੱਛਾ, ਇੱਥੇ ਹੋਰ ਇੱਕ ਬਹੁਤ ਵੱਡਾ ਫਾਇਦਾ, ਤੁਸੀਂ ਆਨਲਾਈਨ ਵੀ ਕੱਪੜਾ ਮੰਗਵਾ ਸਕਦੇ ਹੋ। ਇੱਥੇ ਇਦਾਂ ਦੀ ਕੋਈ ਸ਼ਰਤ ਨਹੀਂ ਵੀ 10,000 ਰੁਪਈਆ ਮਿਨੀਮਮ ਤੁਸੀਂ ਸ਼ਾਪਿੰਗ ਕਰਨੀ, ਭਾਵੇਂ ਇੱਕ ਸੂਟ ਮੰਗਾ ਲਓ, ਦੋ ਮੰਗਾ ਲਓ, ਆਨਲਾਈਨ ਵੀ ਤੁਹਾਡੇ ਘਰ ਡਿਲੀਵਰ ਕਰ ਦਿਆਂਗੇ। ਕੋਈ ਜਾਣਕਾਰੀ ਲੈਣੀ, ਨੰਬਰ ਸਕਰੀਨ ਤੇ ਵੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jamsher Khaas.